ਠੀਕ ਹੈ ਜੀ।
ਜਨਰਲ ਬੰਦਾ ਬੋਲੀ ਨਹੀਂ ਦੇ ਸਕਦਾ। ਬੋਲੋ ਜੀ, ਇਹਦਾ ਹੈਗਾ 5,18,400 ਜੀ, ਸਰਕਾਰੀ ਬੋਲੀ।
3 ਲੱਖ ਜੀ।
ਹੈਲੋ, ਬੋਲੋ ਜੀ।
ਉਹ ਜਗਸੀਰ ਸਿੰਘ ਦਾ ਲਿਖੋ, ਜਗਸੀਰ ਸਿੰਘ।
ਜਗਸੀਰ ਸਿੰਘ ਸਨ ਆਫ ਜੀ?
ਨੀਲਾ ਸਿੰਘ।
ਨੀਲਾ ਸਿੰਘ, ਹਾਂਜੀ।
3 ਲੱਖ।
3 ਲੱਖ ਜੀ।
ਬੋਲ ਚਾਚਾ, ਬੋਲ ਭਾਈ ਯਾਰ, ਟਾਕਾ ਉਹ ਵਾਲਾ।
ਬੋਲ
ਬੋਲੋ ਜੀ, ਹੈਗਾ ਕੋਈ ਗਾਹਕ?
ਕੋਈ ਨਹੀਂ ਕਿਹਾ।
ਚਲੋ।
ਯਾਰ, ਉਹ ਪੰਜ ਰਲੇ ਵੀ ਕੁਛ ਨਹੀਂ ਹੁੰਦਾ।
ਚੱਲਦੀ ਹੈ ਗੁਰਪ੍ਰੀਤ ਸਿੰਘ ਸਨ ਆਫ ਹਰਬੰਸ ਸਿੰਘ ਵਾਲੀ।
ਨਹੀਂ, ਅੱਗੇ ਤਾਂ ਜੀ ਰਾਜ ਸਿੰਘ ਵਾਲੇ ਦੀ ਚੱਲੀ ਸੀ ਪਹਿਲੇ ਨੰਬਰ ਤੇ ਚੱਲ।
ਇਹ ਕਹਿੰਦਾ ਇਹ ਤੋਂ ਚਲਾਓ।
ਇੱਥੋਂ ਚਲਾਓ ਰਾਜ।
ਉਹ ਭਾਈ ਉਸੇ ਤੋਂ ਚਲਾ ਰਹੇ ਹੈ।
ਨਹੀਂ, ਮੇਰੇ ਵੱਲ
ਇਹ ਆ ਪਹਿਲਾ ਰਾਤ ਸਿੰਘ।
ਆ ਰਾਜ ਸਿੰਘ ਹੀ ਹੈ,
ਹਾਂਜੀ।
ਹਾਂ, ਇਹ ਤੇ ਚਲਾ ਯਾਰ ਰਾਤ।
ਰਾਜ ਸਿੰਘ ਹੀ ਹੈ। ਚਲੋ
ਹਾਂ ਹਾਂ, ਰਾਜ।
ਇਹ ਤੇ ਚਲਾ ਲਿਆ।
ਕਰੋ ਸ਼ੁਰੂ ਯਾਰ।
ਇਹ ਕਿੰਨਾ ਟੱਕ ਜੀ ਨਵਾਂ ਏਰੀਆ ਵਾਲਾ?
ਇਹ 54 ਕਨਾਲ।
54 ਦਾ।
ਇਹ ਤੇਰੇ ਵਾਲਾ ਟੱਕਾ ਆ ਗਿਆ ਤੇਰਾ।
ਹਾਂ, ਮੇਰੇ ਵਾਲਾ
ਹਾਂ, ਇਹ ਵਾਲਾ ਟਾਕਾ ਪਹਿਲਾਂ ਉਹ ਤੋਂ ਸ਼ੁਰੂ ਕਰ ਜਿਹੜਾ ਇਹਦੇ।
ਬੋਲੋ ਜੀ।
ਰਾਜ ਸਿੰਘ ਦਾ 2.5 ਲੱਖ ਦੇ ਦਿਓ।
ਰਾਜ ਸਿੰਘ,
ਹਾਂਜੀ।
ਕੋਟਲੀ ਸੰਘਰ, ਰਾਜ ਸਿੰਘ ਸਨ of Beant Singh, 2,50,000।
ਬੇਅੰਤ ਸਿੰਘ।
255 ਕਰੋ ਜੀ।
ਕੀ ਨਾਂ ਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਹੈਗਾ ਹੈ, ਗੁਰਪ੍ਰੀਤ ਸਿੰਘ ਸਨ ਆਫ ਜੀ
ਹਰਬੰਸ ਸਿੰਘ ਜੀ।
ਕਿੰਨਾ ਜੀ?
255 ਜੀ।
255 ਜੀ।
ਰਾਜ ਸਿੰਘ ਦਾ 60 ਕਰ ਦਿਓ।
ਰਾਜ ਸਿੰਘ ਦਾ 260 ਜੀ। ਬੋਲੋ ਜੀ।
265 ਕਰ ਦਿਓ ਜੀ।
265 ਜੀ।
270 ਕਰ ਦੇ ਰਾਜ ਸਿੰਘ।
270 ਜੀ।
275 ਜੀ।
275 ਜੀ।
280 ਕਰ ਦਿਓ।
280 ਜੀ।
282 ਕਰ ਦਿਓ ਜੀ।
282 ਜੀ।
290 ਕਰ ਦਿਓ।
290 ਜੀ।
ਤਿੰਨ ਕਰ ਦਿਓ ਜੀ।
3 ਲੱਖ ਜੀ।
3,05,000 ਦੇ ਦਿਓ।
3,05,000 ਜੀ।
ਦੇ ਦਿਓ ਜੀ।
ਰਾਜ ਸਿੰਘ 3,05,000 ਜੀ। ਥੋੜਾ ਜੀ, ਹਿੰਮਤ ਮਾਰੋ ਹੋਰ,
ਗੁੰਜਾਇਸ਼ ਨਹੀਂ।
ਮੈਂਬਰਾ ਹਾਂ ਕੁੰਡਗਾ ਨਹੀਂ ਖੋਲੀ।
ਰਾਏ ਰੂ ਕਰੋ ਆਪਦੀ।
ਖੋਲ ਖੋਲ ਦੇ ਲਾ।
ਰਾਇ ਤਾਂ ਸਾਡੀ ਹੈਗੀ ਹੈ ਜੀ।
ਨਹੀਂ ਨਹੀਂ,
ਖੀਰੇ ਖੋਲਦੇ।
ਤੁਹਾਡੀ ਗੱਲ ਨਾਲ ਸਹਿਮਤ ਹਾਂ, ਤੁਸੀਂ ਵੀ ਸਹੀ ਆ, ਆਪਾਂ ਵੀ ਫੜੇ ਬਾਹਰ ਆਉਣਾ
ਪਾਣੀ ਹੈ ਨਹੀਂ, ਪਾਣੀ ਕਰਦੇ ਦੇ ਵਿੱਚ
ਪਾਣੀ ਨਹੀਂ, ਕੋਈ ਨਹੀਂ। ਹੁਣ ਪਤਾ ਕੀ ਇਹ ਮਜਬੂਰੀ ਹੈ ਯਾਰ ਸਾਡੀ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਸਾਨੂੰ 20% ਵਧਾਉਣੀ ਪੈ ਰਹੀ ਹੈ।
ਪਾਣੀ ਹੈ ਨਹੀਂ ਵਾ।
ਤੂੰ ਮੋਟਰ ਨਾਲ ਲਵਾ ਦੀ ਮੁੜਦੀ ਰਿਹਾ ਸਾਲ ਦੇ ਵਿੱਚ ਦੁਕਾਨ ਤੈਨੂੰ।
ਮੋਟਰ ਜਿਹੜਾ ਕੋਈ ਪ੍ਰਬੰਧ ਕਰਨ ਵਾਲਾ, ਪਾਣੀ ਦਾ ਪ੍ਰਬੰਧ ਅਸੀਂ, ਸਰਪੰਚ ਸਾਹਿਬ ਦੱਸੋ।
ਤਾਂ ਖਾਲਾ
ਮੈਂ ਨਾ ਤੁਹਾਨੂੰ ਆਉਣ
ਪਾਣੀ ਦਾ ਪ੍ਰਬੰਧ
ਤੇ ਫਿਰ ਉਹ ਮਹਿੰਗੀ
ਸਾਰ ਹੀ ਕਹਿੰਦਾ ਵੀ ਮੋਟਰ
ਮੇਰੇ ਕਹਿੰਦਾ
ਹੋਊਗੀ।
ਲਾ ਕੇ ਦਿਓ ਇੱਥੇ।
ਖਾਲਾ ਨਵਾਂ ਬਣਾ ਕੇ ਦਿਓ, ਮੋਟਰਾਂ ਇਹਨਾਂ ਨੂੰ ਦੋ ਤਿੰਨ ਲਵਾ ਕੇ ਦਿਓ ਤੇ ਬਾਹਰ ਮੋਟਰ ਕੋਈ ਖਵਾਏ ਲਵਾ ਕੇ ਦਿਓ।
ਪਾਣੀ ਦਾ ਪ੍ਰਬੰਧ ਹੀ ਕਰਨਾ ਜੀ, ਡੀਸੀ ਸਾਹਿਬ ਸਾਡੇ ਪਿੰਡ ਗੱਲ ਹੋਈ ਹੈ। ਮੋਟਰ ਤਾਂ ਲੱਗਦੀ ਨਾ ਚ ਮੋਗਾ ਲੱਗੇ,
ਅਸੀਂ ਤੁਹਾਨੂੰ ਮਤਾ ਪਾ ਕੇ ਦੇ ਦਿੰਦੇ ਆ।
ਹੈ ਜੀ।
ਮੋਗਾ ਤਾਂ ਲੱਗ ਨਹੀਂ ਸਕਦਾ ਸਪੈਸ਼ਲ। ਖਾਲਾ ਹੀ ਸਾਡਾ ਬਣ ਜੇ ਇੰਨਾ ਹੀ ਬਹੁਤ ਹੈ, ਖਾਲਾ ਸਾਡਾ ਖਤਮ ਹੈ ਜੀ।
ਸਰਪੰਚ ਸਾਹਿਬ, ਨਰੇਗਾ 'ਚ ਇਹਨਾਂ ਦਾ ਪਾਓ ਮਤਾ, ਪੰਚਾਇਤ ਦੀ ਜ਼ਮੀਨ 'ਚ ਖਾਲਾ ਲਵਾ।
ਹੁਣ ਬਹੁਤ ਥੱਲੇ ਪੈਂਦਾ ਜੀ, ਹਰ ਸਾਲ ਹੀ ਪੈਂਦਾ ਜੀ, ਬਣਦਾ ਨਹੀਂਗਾ।
ਅਸੀਂ ਤਾਂ ਸਾਹ ਹੈ ਜੀ।
ਹਰ ਸਾਲ ਹੀ ਇੰਨੇ ਬੰਦਾ ਪੈਂਦਾ, ਬਣਦਾ ਨਹੀਂ ਪਰ ਨਰੇਗਾ ਵਾਲੇ।
ਉਹ ਕਰਵਾਉਂਦੇ ਨਹੀਂ ਜੀ, ਕਰਵਾਉਂਦੇ ਨਹੀਂ।
ਉਹ ਬਾਪੂ ਗੱਲ
ਇੱਕ ਹੀ ਸੈਕਟਰੀ ਸਾਹਿਬ ਮੈਨੂੰ ਦੱਸ, ਜਿਹੜੀ 80% ਸਬਸਿਡੀ ਚੱਲ ਰਹੀ ਹੈ ਸੋਲਰ ਸਿਸਟਮ ਵਾਲੀ ਤੇ, ਉਹਦਾ ਕੀ ਪ੍ਰੋਸੈਸ ਹੈ? ਆਪਾਂ ਉਹਦੇ ਪਾ ਪੂ ਕੇ ਵੇਖ ਲਈਏ।
ਉਹ ਕਹਿੰਦੇ ਆ ਸਰਕਾਰ ਦੇ ਹਦਾਇਤਾਂ ਤੇ ਸ਼ਾਇਦ।
ਤੁਸੀਂ ਪਤਾ ਕਰ ਲਓ ਨਾ। ਜਦੋਂ ਰੱਖਣੀ ਤੁਸੀਂ ਆ, ਲੇਟ ਕਿਉਂ ਹੁੰਦੇ ਆ?
ਜਦੋਂ ਤੋੜਦੇ ਨਹੀਂ ਗੇ ਤੇ ਤੋੜ ਤੂੰ ਦੂਜਾ ਕਰਦਾ ਰਸਤੇ ਨੂੰ
ਮੈਂ ਤਾਂ ਤੋੜਨ ਦੋਵੇਂ ਹੱਥੀਂ ਤਿਆਰ।
ਸਾਹਿਬ।
ਲਈ ਜਾਂਦੇ।